ਹਾਂਜੀ ਦੋਸਤੋ, ਸੁੱਖ ਰਤੀਆ ਤੇ ਮਨਜੀਤ ਕੌਰ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਸਮੇਂ ਦੇ ਵਿੱਚ ਸੁੱਖ ਰਤੀਆ ਤੇ ਮਨਜੀਤ ਕੌਰ ਵਿਵਾਦਾਂ ਦੇ ਵਿੱਚ ਘਿਰੇ ਹੋਏ ਸੀ। ਉਸੇ ਨੂੰ ਲੈ ਕੇ ਚੱਲਦਿਆਂ ਹੀ ਬੀਤੇ ਦਿਨ ਹੀ ਸੁੱਖ ਰਤੀਆ ਵੱਲੋਂ ਲਾਈਵ ਆ ਕੇ ਇੱਕ ਘੰਟੇ ਦੇ ਵਿੱਚ ਮਨਜੀਤ ਕੌਰ ਬਾਰੇ ਕਾਫੀ ਮੰਦਾ ਚੰਗਾ ਬੋਲਿਆ ਗਿਆ ਤੇ ਮਨਜੀਤ ਕੌਰ ਨੂੰ ਕਾਫੀ ਟਾਰਗੇਟ ਵੀ ਕੀਤਾ ਗਿਆ, ਜਿਸ ਨੂੰ ਲੈ ਕੇ ਚੱਲਦਿਆਂ ਸੁੱਖ ਰਤੀਆ ਵੱਲੋਂ ਕਿਹਾ ਗਿਆ ਹੈ ਕਿ ਮਨਜੀਤ ਕੌਰ ਕੋਲ ਮੇਰੇ ਸਾਰੇ ਘਰਦਿਆਂ ਦੇ ਨੰਬਰ ਹਨ ਤੇ ਉਹ ਸਾਰੇ ਸੋਸ਼ਲ ਮੀਡੀਆ ਉੱਪਰ ਮੇਰੀ ਫੈਮਿਲੀ ਦੇ ਨੰਬਰ ਵੰਡ ਰਹੀ ਹੈ। ਉਸੇ ਨੂੰ ਲੈ ਕੇ ਚੱਲਦਿਆਂ ਸੁੱਖ ਰਤੀਆ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਰਾਤਾਂ ਨੂੰ ਮੇਰੇ ਨਾਲ ਸੌਂਦੀ ਰਹੀ ਹੈ।
ਤੂੰ ਥੱਲੇ ਪੈਂਦੀ ਰਹੀ, ਮੈਂ ਪਾਉਂਦਾ ਰਿਹਾ। ਤੂੰ ਦਿੰਦੀ ਰਹੀ, ਮੈਂ ਲੈਂਦਾ ਰਿਹਾ। ਨਾ ਦਿੰਦੀ, ਨਾ ਮੈਂ ਲੈਂਦਾ। ਨਾ ਤੂੰ ਮੇਰੇ ਥੱਲੇ ਪੈਂਦੀ, ਨਾ ਮੈਂ ਪਾਉਂਦਾ।
ਉਸੇ ਨੂੰ ਲੈ ਕੇ ਚੱਲਦਿਆਂ ਸੁੱਖ ਰਤੀਆ ਵੱਲੋਂ ਇੱਕ ਹੋਰ ਵੱਡੀ ਗੱਲ ਕਹਿ ਦਿੱਤੀ ਗਈ ਹੈ। ਸੁੱਖ ਰਤੀਆ ਵੱਲੋਂ ਕਿਹਾ ਗਿਆ ਹੈ ਕਿ ਮਨਜੀਤ ਕੌਰ ਨੇ ਪਹਿਲਾਂ ਵੀ ਇੱਕ ਮੁੰਡੇ ਦੇ ਨਾਲ ਰਿਲੇਸ਼ਨਸ਼ਿਪ ਵਿੱਚ ਰਹੀ ਹੈ ਤੇ ਉਸ ਮੁੰਡੇ ਤੋਂ ਮਨਜੀਤ ਕੌਰ ਨੇ 1.5 ਲੱਖ ਰੁਪਏ ਦੀ ਡਿਮਾਂਡ ਕੀਤੀ ਤੇ ਫਿਰ ਉਸ ਮੁੰਡੇ ਦਾ ਖਹਿੜਾ ਛੱਡਿਆ। ਉਸ ਨੂੰ ਲੈ ਕੇ ਚੱਲਦਿਆਂ ਸੁੱਖ ਰਤੀਆ ਵੱਲੋਂ ਕਿਹਾ ਗਿਆ ਹੈ ਕਿ ਹੁਣ ਮਨਜੀਤ ਕੌਰ ਮੇਰੇ ਪਿੱਛੇ ਰਹਿ ਗਈ ਹੈ ਤੇ ਹੁਣ ਮੇਰੇ ਕੋਲੋਂ ਵੀ ਪੈਸੇ ਦੀ ਡਿਮਾਂਡ ਕਰ ਰਹੀ ਹੈ। ਸੁੱਖ ਰਤੀਆ ਦਾ ਕਹਿਣਾ ਹੈ ਕਿ ਮਨਜੀਤ ਕੌਰ ਨੇ ਇੱਕ ਚੂਹੇ ਦੀ ਖੁੱਡ ਵਿੱਚ ਹੱਥ ਸਮਝ ਕੇ ਹੱਥ ਪਾਇਆ ਸੀ, ਪਰ ਇਸ ਖੁੱਡ ਵਿੱਚ ਤਾਂ ਸੱਪ ਰਹਿੰਦਾ ਹੈ। ਬਾਕੀ ਤੁਹਾਨੂੰ ਦੱਸ ਦਈਏ ਕਿ ਲੋਕੀ ਵੀ ਕਾਫੀ ਕੁਝ ਕਹਿ ਰਹੇ ਹਨ, ਦੋਵਾਂ ਨੂੰ ਸਮਝਾ ਰਹੇ ਹਨ ਕਿ ਦੋਵੇਂ ਆਪਣੇ ਆਪ ਦਾ ਮਸਲਾ ਬਹਿ ਕੇ ਨਿਬੇੜ ਲੈਣ, ਸੋਸ਼ਲ ਮੀਡੀਆ ਉੱਪਰ ਆਪਣੇ ਗੰਦੇ ਲਫ਼ਜ਼ ਨਾ ਬੋਲਣ, ਤਾਂ ਜੋ ਕਿ ਇੱਥੇ ਸਾਰੇ ਹੀ ਘਰ ਦੇ ਫੈਮਿਲੀ ਦੇ ਮੈਂਬਰ ਇਹ ਵੀਡੀਓ ਦੇਖਦੇ ਹਨ। ਬਾਕੀ ਤੁਸੀਂ ਇਸ ਵੀਡੀਓ ਬਾਰੇ ਤਾਂ ਇਸ ਸੁੱਖ ਰਤੀਆ ਤੇ ਮਨਜੀਤ ਕੌਰ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।